ਮੇਰੇ ਨਾਲ ਨਾ ਕੁਲਬੀਰ ਸਿੰਘ ਜਿਹੜਾ ਸਰਪੰਚ ਆ ਨਾ, ਇਹਦੇ ਤੋਂ ਮੈਂ, ਇਹ ਚੋਟ ਸਿੱਧਵਾਂ ਦਾ ਆ ਤੇ ਇਹਨੇ ਮੇਰੇ ਨਾਲ ਗਲਤ ਕੰਮ ਕੀਤਾ ਪਿਸਤੌਲ ਦੀ ਨੋਕ।
ਤੇ ਮੌਜੂਦਾ ਕਾਂਗਰਸੀ ਸਰਪੰਚ ਤੇ ਇੱਕ ਮਹਿਲਾ ਵੱਲੋਂ ਪਿਸਤੌਲ ਦੀ ਨੋਕ ਉੱਪਰ ਜਬਰ ਜਨਾਹ ਕਰਨ ਦੇ ਆਰੋਪ ਲਗਾਏ ਗਏ ਨੇ। ਮਹਿਲਾ ਵੱਲੋਂ ਕਿਸੇ ਕੋਲੋਂ ਫਸੇ ਪੈਸੇ ਕਢਵਾਉਣ ਲਈ ਸਰਪੰਚ ਕੋਲੋਂ ਮਦਦ ਮੰਗੀ ਗਈ ਸੀ, ਜਿਸ ਤੋਂ ਬਾਅਦ ਜਦੋਂ ਇਹ ਪੀੜਤ ਔਰਤ ਸਰਪੰਚ ਕੋਲ ਮਦਦ ਲਈ ਗਈ ਤਾਂ ਇਲਜ਼ਾਮ ਲੱਗੇ ਕਿ ਸਰਪੰਚ ਨੇ ਪਿਸਤੌਲ ਦੀ ਨੋਕ ਤੇ ਇਸ ਮਹਿਲਾ ਨਾਲ ਬਲਾਤਕਾਰ ਕੀਤਾ। ਤੇ ਗੁਰਦਾਸਪੁਰ ਦੇ ਪਿੰਡ ਚੌੜ ਸਿੱਧਵਾਂ ਦੇ ਮੌਜੂਦਾ ਸਰਪੰਚ ਕੁਲਬੀਰ ਸਿੰਘ ਤੇ ਇਹ ਪੂਰੇ ਇਲਜ਼ਾਮ ਲੱਗੇ ਨੇ, ਜਿੱਥੇ ਕਿ ਇੱਕ ਮਹਿਲਾ ਨੇ ਇਲਜ਼ਾਮ ਲਗਾਇਆ ਹੈ ਕਿ ਉਸ ਨੇ ਕਿਸੇ ਵਿਅਕਤੀ ਪਾਸੋਂ ਪੈਸੇ ਲੈਣੇ ਸਨ, ਜਿਸ ਦੇ ਚੱਲਦਿਆਂ ਉਹ ਮਦਦ ਲਈ ਪਿੰਡ ਚੌੜ ਸਿੱਧਵਾਂ ਦੇ ਸਰਪੰਚ ਕੁਲਬੀਰ ਸਿੰਘ ਕੋਲ ਉਸ ਦੇ ਪ੍ਰੇਮ ਨਗਰ ਸਥਿਤ ਦਫ਼ਤਰ ਵਿੱਚ ਗਈ, ਜਿੱਥੇ ਕਿ ਸਰਪੰਚ ਵੱਲੋਂ ਉਸ ਨੂੰ ਪੈਸੇ ਲੈਣ ਦੇ ਇਵਜ਼ ਵਿੱਚ ਡਰਾ ਧਮਕਾ ਕੇ ਪਿਸਤੌਲ ਦੀ ਨੋਕ ਤੇ ਉਸ ਨਾਲ ਜ਼ਬਰ ਜਨਾਹ ਕੀਤਾ ਗਿਆ, ਜਿਸ ਤੋਂ ਬਾਅਦ ਪੀੜਤ ਮਹਿਲਾ ਨੇ ਹੁਣ ਪੁਲਿਸ ਕੋਲ ਮਾਮਲਾ ਦਰਜ ਕਰਵਾਇਆ ਹੈ।
ਮੇਰੇ ਨਾਲ ਨਾ ਕੁਲਬੀਰ ਸਿੰਘ ਜਿਹੜਾ ਸਰਪੰਚ ਆ ਨਾ, ਇਹਦੇ ਤੋਂ ਮੈਂ, ਇਹ ਚੋਟ ਸਿੱਧਵਾਂ ਦਾ ਆ ਤੇ ਇਹਨੇ ਮੇਰੇ ਨਾਲ ਗਲਤ ਕੰਮ ਕੀਤਾ ਪਿਸਤੌਲ ਦੀ ਨੋਕ ਤੇ। ਮੇਰਾ ਕਿਸੇ ਨਾਲ ਲੈਣ ਦੇਣ ਚੱਲਦਾ ਸੀ ਪੈਸੇ ਦਾ, ਉਹਦੇ ਵਾਸਤੇ ਮੈਂ ਇਹਦੇ 'ਚ ਮਦਦ ਲੈਣ ਗਈ ਸੀ। ਇਹਨੇ ਮੇਰੇ ਨਾਲ ਪਿਸਤੌਲ ਦੀ ਨੋਕ ਤੇ ਗਲਤ ਕੰਮ ਕੀਤਾ। ਇਹ ਕੱਲ੍ਹ ਦੀ ਗੱਲ ਆ। ਮਤਲਬ ਮੇਰਾ ਸ਼ੇਰ ਸਿੰਘ ਫੌਜੀ ਜਿਹੜਾ ਨਾ, ਉਹਦੇ ਨਾਲ ਲੈਣ ਦੇਣ ਸੀ ਉੱਥੇ, ਉਹ ਤੁੰਗਾਂ ਦਾ, ਉਹ ਥਰਡ ਪਰਸਨ ਆ ਤੇ ਉਹ ਮੈਨੂੰ ਕਹਿੰਦਾ ਸੀ ਵੀ ਮੈਂ ਕੋਈ ਨਹੀਂ, ਕੋਈ ਵੀ ਲੈਣ ਦੇਣ ਜਿਹੜਾ ਵਾ ਤੁਹਾਡਾ ਸਹੀ ਕਰ ਦਾਂਗਾ। ਅੱਜ ਮੇਰਾ ਟਾਈਮ ਸੀ ਤੇ ਮੈਂ ਇਹਨੂੰ ਕਹਿਣ ਵਾਸਤੇ, ਇਸ ਕਰਕੇ ਇਹਨੇ ਮੇਰਾ ਨਜਾਇਜ਼ ਫਾਇਦਾ ਉਠਾਇਆ, ਪਿਸਤੌਲ ਦੀ ਨੋਕ ਤੇ ਮੇਰੇ ਨਾਲ ਗਲਤ ਕੰਮ ਕੀਤਾ। ਕੁਲਬੀਰ ਸਿੰਘ ਸਰਪੰਚ ਹੈ।
ਇਹ ਕੀ ਹੈ?
ਹਾਂਜੀ।
ਲੀਡਰ ਆ ਕੋਈ ਇਹ?
ਨਹੀਂ ਨਹੀਂ, ਸਰਪੰਚ ਆ ਪਿੰਡ ਦਾ। ਚਾਹੁੰਦੀ ਹਾਂ ਕਿ ਮੈਨੂੰ ਇਨਸਾਫ ਦਿੱਤਾ ਜਾਏ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ।
ਉਧਰ ਪੁਲਿਸ ਵੱਲੋਂ ਪੀੜਤਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਗਿਆ ਹੈ। ਪੁਲਿਸ ਮਹਿਲਾ ਕਰਮਚਾਰੀ ਮੁਤਾਬਕ ਪੀੜਤਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਸਰਪੰਚ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਮਹਿਲਾ ਦਾ ਮੈਡੀਕਲ ਕਰਵਾਇਆ ਗਿਆ ਹੈ ਅਤੇ ਹੁਣ ਆਰੋਪੀ ਨੂੰ ਅਦਾਲਤ ਵਿੱਚ ਪੇਸ਼ ਕਰਕੇ ਉਸ ਖਿਲਾਫ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਲੜਕੀ ਇੱਕ ਤੇ ਉਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀ ਏਜੰਟ ਨਾਲ, ਤੇ ਉਹ ਗਾਂਹ ਜਿਹੜਾ ਕੋਈ ਸਰਪੰਚ ਸੀ, ਉਹਦਾ ਉਹਨੂੰ ਵਾਕਫ ਸੀ। ਇਹਨੂੰ ਕੋਲ ਲੜਕੀ ਨੂੰ ਬੁਲਾਇਆ ਆਪਣੇ ਘਰ, ਦੁਕਾਨ ਦੇ ਪਿੱਛੇ ਘਰ, ਤੇ ਇਹਦੇ ਨਾਲ ਉਹ ਕੋਈ ਗਲਤ ਹਰਕਤ ਕੀਤੀ।
ਪਿਸਤੌਲ ਦੀ ਨੋਕ ਤੇ ਕੀਤੀ ਕਹਿੰਦੇ?
ਕਹਿੰਦੇ ਆ ਪਿਸਤੌਲ ਦੀ ਨੋਕ ਤੇ, ਲੜਕੀ ਦੇ ਬਿਆਨ ਨੇ ਪਿਸਤੌਲ ਦੀ ਨੋਕ।
ਅਗਲੀ ਕਾਰਵਾਈ ਕੀ, ਮਾਮਲਾ ਦਰਜ ਹੋ ਗਿਆ?
ਮਾਮਲਾ FIR ਦਰਜ ਹੋ ਗਈ, ਮੈਡੀਕਲ ਹੋ ਗਿਆ, ਹੁਣ 164 ਦੇ ਬਿਆਨ ਕਰਾਂ।
ਗਿਆ?
ਹਾਂ, ਹੋਵੇਗਾ।
ਕੀ ਪਿੰਡ ਦਾ ਸਰਪੰਚ ਆ ਕਹਿੰਦੇ ਬੰਦਾ?
ਹਾਂਜੀ।
ਤੇ ਲੜਕੀ ਨੂੰ ਬੁਲਾਇਆ ਉਹਨਾਂ ਆਪਣੇ ਪਿੰਡ ਦੀ ਗਈ ਤੇ ਉਹਦੇ ਨਾਲ ਗਲਤ ਹਰਕਤ ਕੀਤੀ, FIR ਦਰਜ ਹੋ ਗਈ।
ਕੀ ਕੀ ਮਸਲਾ ਕੀ?
ਮਸਲਾ ਪੈਸਿਆਂ ਦਾ ਲੈਣ ਦੇਣ ਸੀ ਤੇ ਉਹ ਕਹਿੰਦੇ ਕੋਈ ਨਹੀਂ, ਤੁਸੀਂ ਆਇਓ, ਅੱਗੇ ਵੀ ਜਾਂਦੇ ਆਂਦੇ ਸੀ ਇਹ, ਵੀ ਆਓ ਮੇਰੇ ਕੋਲ ਤੇ ਮੈਂ ਤੁਹਾਡੇ ਪੈਸੇ ਦਵਾ ਦਿੰਦਾ।
ਜਦੋਂ ਦਸ
ਤੇ ਕੋਈ ਦੁਕਾਨ ਹੈ ਉਹਦੇ ਘਰ ਪਿੱਛੇ ਘਰ, ਉੱਥੇ ਉਹਨੇ ਬੁਲਾਇਆ ਸੀ ਤੇ ਉਹਦੇ ਨਾਲ ਗਲਤ ਹਰਕਤ ਕੀਤੀ ਬਸ।
ਪਿਸਤੌਲ ਦੀ ਨੋਕ ਤੇ?
ਸਰ, ਲੜਕੀ ਦੇ ਬਿਆਨਾਂ ਤੇ ਹੀ ਹੈ।
ਹੁਣ ਅਗਲੀ ਕਾਰਵਾਈ ਕੀ ਭੈਣ ਜੀ?
FIR ਦਰਜ ਹੋ ਗਈ ਆ ਤੇ ਸਰਪੰਚ ਅਰੈਸਟ ਕਰ ਲਿਆ, ਅਗਲੀ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਫਿਲਹਾਲ ਪੁਲਿਸ ਵੱਲੋਂ ਮਹਿਲਾ ਦਾ ਮੈਡੀਕਲ ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿੱਚ ਕਰਵਾਇਆ ਗਿਆ ਹੈ। ਪੀੜਤ ਮਹਿਲਾ ਨੇ ਮੰਗ ਕੀਤੀ ਹੈ ਕਿ ਸਰਪੰਚ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਦਕਿ ਇਸ ਪੂਰੇ ਮਾਮਲੇ ਵਿੱਚ ਦੋਸ਼ੀ ਪੱਖ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.